ਅ ਵੱਡੇ ਨਾਮੀ ਕਾਰੋਬਾਰੀਆਂ ਜਿਹੜਾ ਕੀ ਹੈ ਰੇਡ ਇਨਕਮ ਟੈਕਸ ਜਿਹੜੀ ਕੀ ਹੈ ਰੇਡ ਕੀਤੀ ਗਈ ਹੈ ਤਾਂ ਮੈਂ ਲੁਧਿਆਣਾ ਦੇ ਮਾਤਾ ਰਾਨੀ ਚੌਂਗੇ ਦੇ ਵਿੱਚ ਖੜੇ ਆ ਐਨ ਕੇ ਗੈਲਰੀ ਦੇ ਬਾਹਰ ਖੜੇ ਆ ਜਾਂ ਤਾਂ ਦੱਸ ਦੀ ਇੱਕ ਹੀ ਜਿਹੜੇ ਲੁਧਿਆਣਾ ਦੇ ਕਾਫੀ ਨਾਮੀ ਜਿਹੜੇ ਨੇ ਕਾਰੋਬਾਰੀ ਨੇ ਉਹਨਾਂ ਉੱਤੇ ਇਨਕਮ ਟੈਕਸ ਦੀ ਰੇਡ ਹੋਈ ਰੇਡ ਜਿਹੜੀ ਇਸ ਸਮੇਂ ਚੱਲਦੀ ਪਈ ਹੈ ਤੇ ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈ ਤਾਂ ਪਤਾ ਇਹ ਵੀ ਲੱਗਿਆ ਕਿ ਜਿਹੜੀ ਇਹ ਰੇਡ ਦੀ ਤਿਆਰੀ ਹੈ ਤਾਂ ਕੱਲ ਸੋਮਵਾਰ ਰਾਤ ਨੂੰ ਸ਼ੁਰੂ ਹੋ ਕੇ ਇਸੇ ਕਾਫੀ ਇਨਕਮ ਟੈਕਸ ਅਧਿਕਾਰੀ ਜਿਹੜੇ ਨੇ ਲੁਧਿਆਣਾ ਵਿੱਚ ਪਹੁੰਚ ਚੁੱਕੇ ਹੋਏ ਉਹ ਇਹ ਰਹੀ ਇਸ ਰੇਡ ਜਿਹੜਾ ਗਿਆ ਅੰਜਾਮ ਦੇ ਦੇ ਸਕਿਆ ਤਾਂ ਆ ਜਿਹੜੇ ਤਿੰਨ ਨਾਮ ਹੈ ਵੱਡੇ ਸਾਹਮਣੇ ਨਿਕਲ ਕੇ ਆ ਰਹੇ ਜਿਸ ਦੇ ਵਿੱਚੋਂ ਚੰਡੂ ਕਾਰੋਬਾਰੀ ਜਿਹੜੀ ਕਿ ਪ੍ਰਾਪਰਟੀ ਕਾਰੋਬਾਰੀ ਸੀਗੇ ਉਹਨਾਂ ਦਾ ਨਾਮ ਇੱਕ ਸਾਹਮਣੇ ਆ ਰਿਹਾ ਦੂਜੇ ਨਾਮ ਦੇ ਉੱਤੇ ਅ ਦੂਜੇ ਨੰਬਰ ਉੱਤੇ ਜਿਹੜਾ ਕੀ ਹੈ ਚੇਤਨ ਜੈਨ ਜੀ ਦਾ ਨਾਮ ਸਾਹਮਣੇ ਆ ਰਿਹਾ ਤੇ ਤੀਜੇ ਨੰਬਰ ਉੱਤੇ ਐਨ ਕੇ ਗੈਲਰੀ ਦਾ ਨਾਮ ਜਿਹੜਾ ਕੀ ਹੈ ਸਾਹਮਣੇ ਆ ਰਿਹਾ ਐਨ ਕੇ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਇੱਕ ਕੋਈ ਪ੍ਰਾਪਰਟੀ ਪ੍ਰਾਪਰਟੀ ਡੀਲ ਦੇ ਰਿਗਾਰਡਿੰਗ ਜਿਹੜੀ ਕੀ ਹੈ ਇਨਕਮ ਟੈਕਸ ਕੀਤੀ ਗਈ ਹੈ ਕਾਫੀ ਵੱਡੀ ਰਕਮ ਵਾਲ ਜਿਹੜੀ ਕੀ ਹੈ ਪ੍ਰਾਪਰਟੀ ਡੀਲ ਜਿਸ ਦੇ ਰਿਗਾਰਡਿੰਗ ਜਿਹੜੀ ਕੀ ਹੈ ਇਨਕਮ ਟੈਕਸ ਰੇਡ ਜਾਂ ਰੇਡ ਕੀਤੀ ਗਈ ਹੈ ਸਸੇਕਾਲ ਤੁਸੀਂ ਦੇਖਣਾ ਸਿਟੀ ਹੈਡਲਾਈਨਸ ਤੇ ਮੈਂ ਅਮਰਬਿਰ ਅੱਜ ਕਰ ਗੱਲ ਕਰੀ ਲੁਧਿਆਣਾ ਦੀ ਤਾਂ ਲੁਧਿਆਣਾ ਦੇ ਵਿੱਚ ਅੱਜ ਕਾਫੀ ਵੱਡੇ ਨਾਮੀ ਕਾਰੋ ਇਨਕਮ ਟੈਕਸ ਜਿਹੜੀ ਕਿ ਰੇਡ ਕੀਤੀ ਗਈ ਹੈ ਤਾਂ ਬਿਲਕੁਲ ਇਸ ਸਮੇਂ ਲੁਧਿਆਣਾ ਦੇ ਮਾਤਾ ਰਾਨੀ ਚੌਂਗ ਦੇ ਵਿੱਚ ਖੜੇ ਆ ਐਨ ਕੇ ਗੈਲਰੀ ਦੇ ਬਾਹਰ ਖੜੇ ਆ ਜਾਂ ਤਾਂ ਦੱਸ ਦਈਏ ਇੱਕ ਹੀ ਜਿਹੜੇ ਲੁਧਿਆਣਾ ਦੇ ਕਾਫੀ ਨਾਮੀ ਜਿਹੜੇ ਨੇ ਕਾਰੋਬਾਰੀ ਨੇ ਉਹਨਾਂ ਉੱਤੇ ਇਨਕਮ ਟੈਕਸ ਦੀ ਰੇਡ ਹੋਈ ਹੈ ਤਾਂ ਜਿਹੜੀ ਇਨਕਮ ਟੈਕਸ ਦੀ ਰੇਡ ਹੈ ਇਹ ਸਵੇਰ ਤੋਂ ਹੀ ਰੇਡ ਜਿਹੜੀ ਇਸ ਸਮੇਂ ਚੱਲਦੀ ਪਈ ਹੈ ਤੇ ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈ ਤਾਂ ਪਤਾ ਇਹ ਵੀ ਲੱਗਿਆ ਕਿ ਜਿਹੜੀ ਇਹ ਰੇਡ ਦੀ ਤਿਆਰੀ ਹੈ ਤਾਂ ਕੱਲ ਸੋਮਵਾਰ ਰਾਤ ਤੋਂ ਹੀ ਹੁਣ ਸ਼ੁਰੂ ਹੋ ਗਏਗੀ ਇਸੀ ਕਾਫੀ ਅ ਇਨਕਮ ਟੈਕਸ ਅਧਿਕਾਰੀ ਜਿਹੜੇ ਨੇ ਲੁਧਿਆਣਾ ਵਿੱਚ ਪਹੁੰਚ ਚੁੱਕੇ ਹੋਏ ਸੀ ਤੇ ਜੇ ਸਵੇਰੇ ਹੀ ਇਸ ਰੇਡ ਨੂੰ ਜਿਹੜਾ ਗਿਆ ਅੰਜਾਮ ਦੇ ਦਿੱਤਾ ਗਿਆ ਤਾਂ ਬਿਲਕੁਲ ਇਹ ਵੀ ਤੁਹਾਨੂੰ ਜਾਣਕਾਰੀ ਜਰੂਰ ਦਵਾਂਗੇ ਕਿ ਕੌਣ ਕੌਣ ਵਿਅਕਤੀ ਜਿਹੜੇ ਨੇ ਇਹਨਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਉੱਤੇ ਰੇਡ ਕੀਤੀ ਗਈ ਹੈ ਜਿਨ੍ਹਾਂ ਦੀ ਚੈਕਿੰਗ ਜਿਹੜੀ ਕੀ ਕੀਤੀ ਗਈ ਹੈ ਇਸ ਸਮੇਂ ਤਾਂ ਜਿਹੜੇ ਤਿੰਨ ਨਾਮ ਹੈ ਵੱਡੇ ਸਾਹਮਣੇ ਨਿਕਲ ਕੇ ਆ ਰਹੇ ਜਿਸ ਦੇ ਵਿੱਚੋਂ ਝੰਡੂ ਕਾਰੋਬਾਰੀ ਜਿਹੜੀ ਕਿ ਪ੍ਰੋਪਰਟੀ ਕਾਰੋਬਾਰੀ ਸੀਗੇ ਉਹ ਉਹਨਾਂ ਦਾ ਨਾਮ ਇੱਕ ਸਾਹਮਣੇ ਆ ਰਿਹਾ ਹੈ ਦੂਜੇ ਨਾਮ ਦੇ ਉੱਤੇ ਦੂਜੇ ਨੰਬਰ ਉੱਤੇ ਜਿਹੜਾ ਕੀ ਹੈ ਚੇਤਨ ਜੈਨ ਜੀ ਦਾ ਨਾਮ ਸਾਹਮਣੇ ਆ ਰਿਹਾ ਤੇ ਤੀਜੇ ਨੰਬਰ ਉੱਤੇ ਐਨ ਕੇ ਗੈਲਰੀ ਦਾ ਨਾਮ ਜਿਹੜਾ ਕੀ ਹੈ ਸਾਹਮਣੇ ਆ ਰਿਹਾ ਐਨ ਕੇ ਵਾਈਨਜ਼ ਦਾ ਸੂਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਇੱਕ ਕੋਈ ਪ੍ਰਾਡੀ ਪ੍ਰਾਪਰਟੀ ਡੀਲ ਦੇ ਰਿਗਾਰਡਿੰਗ ਜਿਹੜੀ ਕੀ ਹੈ ਇਨਕਮ ਟੈਕਸ ਕੀਤੀ ਗਈ ਹੈ ਤਾਂ ਕਾਫੀ ਵੱਡੀ ਰਕਮ ਵਾਲ ਜਿਹੜੀ ਕੀ ਆ ਪ੍ਰਾਪਰਟੀ ਡੀਲ ਦੀ ਜਿਸ ਦੇ ਸਬੰਧ ਵਿੱਚ ਰਿਗਾਰਡਿੰਗ ਜਿਹੜੀ ਕੀ ਹੈ ਇਨਕਮ ਟੈਕਸ ਰੈਡੀ ਕੀਆ ਰੈਡ ਕੀਤੀ ਗਈ ਹੈ ਤਾਂ ਜੇਕਰ ਗੱਲ ਕਰੀਏ ਹੋਰ ਜਿਹੜੇ ਕਾਰੋਬਾਰੀ ਨੇ ਵੱਡੋ ਕਾਰੋਬਾਰੀ ਨੇ ਤਾਂ ਉਹਨਾਂ ਉੱਤੇ ਵੀ ਜਿਹੜਾ ਕੀ ਹੈ ਇਹ ਰਡਾਰ ਜਿਹੜੀ ਕਿ ਇਨਕਮ ਟੈਕਸ ਦੀ ਪਹੁੰਚ ਸਕਦੀ ਹੈ ਉਹਨਾਂ ਉੱਤੇ ਵੀ ਜਿਹੜਾ ਕਿ ਹੈ ਸਕੰਜਾ ਉਹ ਕੱਸਿਆ ਜਾ ਸਕਦਾ ਹੈ ਤਾਂ ਬਿਲਕੁਲ ਜਦੋਂ ਦੀ ਇੱਥੇ ਦੀ ਰੇਡ ਦੀ ਖਬਰ ਸਾਹਮਣੇ ਆਈ ਹੈ ਤਾਂ ਪੂਰੀ ਮਾਰਕੀਟ ਦੇ ਵਿੱਚ ਇਸ ਸਮੇਂ ਹਲਚਲ ਹੈ ਹਰੇਕ ਨੂੰ ਆਪਣਾ ਇਸ ਸਮੇਂ ਫਿਕਰ ਜਿਹੜਾ ਕਿ ਹੈ ਸਤਾ ਰਿਹਾ ਤੇ ਜਿਸ ਤਰੀਕੇ ਨਾਲ ਖੜੇ ਆ ਤਾਂ ਇੱਥੇ ਹੀ ਬਿਲਕੁਲ ਸਵੇਰ ਤੋਂ ਜਿਸ ਤਰੀਕੇ ਨਾਲ ਰੇਡ ਇਸ ਸਮੇਂ ਕੀਤੀ ਜਾ ਰਹੀ ਹੈ ਇਨਕਮ ਟੈਕਸ ਅਧਿਕਾਰੀ ਇਸ ਸਮੇਂ ਇਸ ਸ਼ੋਰੂਮ ਦੇ ਅੰਦਰ ਮੌਜੂਦ ਨੇ ਤੇ ਲਗਾਤਾਰ ਜਿਹੜੀ ਕਿ ਹੈ ਉਹ ਰੇਡ ਚਲਦੀ ਪਈ ਹੈ ਤਾਂ ਜੇਕਰ ਗੱਲ ਕਰੀਏ ਇਹਨਾਂ ਏਰੀਆਜ਼ ਦੀ ਕਿਤੇ ਕਿਤੇ ਏਰੀਆ ਹੋਈ ਹੈ ਤਾਂ ਇੱਕ ਮਾਤਾ ਨੇ ਕਿਹਾ ਕਿ ਇੱਕ ਮਾਡਲ ਟਾਊਨ ਦੇ ਵਿੱਚ ਹੈ ਤੇ ਇੱਕ ਰਿਸ਼ੀ ਨਗਰ ਇਹਨਾਂ ਏਰੀਆਜ਼ ਦੇ ਵਿੱਚ ਜਿਹੜੇ ਕੀ ਹੈ ਇਸ ਸਮੇਂ ਰੇਡ ਜਿਹੜੀ ਕੰਪਲ ਟੈਕਸ ਦੀ ਕੀਤੀ ਜਾ ਰਹੀ ਹੈ ਤਾਂ ਇਸ ਸਮੇਂ ਜਿਹੜੀ ਰੇਡ ਹੈ ਉਹ ਵੱਡੇ ਕਾਰੋਬਾਰੀਆਂ ਦੇ ਉੱਤੇ ਚੱਲਦੀ ਪਈ ਹੈ ਤਾਂ ਜਿਹੜੀ ਰੇਡ ਹੈ ਉਹ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਇੱਕ ਵੱਡੀ ਪ੍ਰਾਪਰਟੀ ਦੀ ਡੀਲ ਸੀਗੀ ਜਿਸ ਦੇ ਰਿਗਾਰਡਿੰਗ ਜਿਹੜੀ ਕੀ ਹੈ ਇਹ ਰੇਡ ਕੀਤੀ ਜਾ ਰਹੀ ਹੈ ਤੇ ਵੱਡੇ ਤਿੰਨ ਜਿਹੜੇ ਨਾਮ ਹੈ ਹਰੇਕੀ ਦੇ ਸਾਹਮਣੇ ਆਇਆ ਜਿਨ੍ਹਾਂ ਵਿੱਚੋਂ ਇੱਕ ਐਨ ਕੇ ਵਾਈਨਸ ਦਾ ਨਾਮ ਸਾਹਮਣੇ ਆਉਂਦਾ ਹੈ ਦੂਜੇ ਨੰਬਰ ਉੱਤੇ ਝੰਡੂ ਪ੍ਰਾਪਰਟੀ ਜਿਹੜਾ ਕੀ ਹੈ ਉਹਨਾਂ ਦਾ ਪ੍ਰਾਪਰਟੀ ਦਾ ਕਾਰੋਬਾਰ ਹੈ ਉਹਨਾਂ ਦਾ ਨਾਮ ਸਾਹਮਣੇ ਆਉਂਦਾ ਹੈ ਤੀਜੇ ਨੰਬਰ ਉੱਤੇ ਚੇਤਨ ਜੈਨ ਜੀ ਹੈ ਜਿਨ੍ਹਾਂ ਦਾ ਨਾਮ ਇਸ ਦੇ ਵਿੱਚ ਸਾਹਮਣੇ ਆਉਂਦਾ ਤੇ ਇਸ ਦੇ ਨਾਲ ਜਿਹੜੇ ਨੇ ਇਨਕਮ ਟੈਕਸ ਦੀ ਰੇਟਨ ਹੈ ਜਿਹੜੇ ਕਾਫੀ ਕਾਰੋਬਾਰ ਨੇ ਉਹ ਵੀ ਇਫੈਕਟ ਹੋਏ ਨੇ ਜਿਸ ਤਰੀਕੇ ਨਾਲ ਜੇਕਰ ਹੌਜ਼ਰੀ ਦੀ ਗੱਲ ਕਰੀਏ ਤਾਂ ਉਹਨਾਂ ਉੱਤੇ ਵੀ ਕਾਫੀ ਇਫੈਕਟ ਜਿਹੜਾ ਹੈ ਕਿ ਇਸ ਦਾ ਪੈਰ ਹੈ ਇਸ ਦਾ ਤਾਂ ਜਿਸ ਤਰੀਕੇ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਰੇਡ ਇਨਕਮ ਟੈਕਸ ਦੀ ਬਿਲਕੁਲ ਸਵੇਰ ਤੋਂ ਚੱਲਦੀ ਪਈ ਹੈ ਇਸ ਦੀ ਤਿਆਰੀ ਜਿਹੜੀ ਹੈ ਪਿਛਲੇ ਕਾਫੀ ਸਮੇਂ ਨੂੰ 24 ਜੂਨ ਤਰੀਕ ਨੂੰ ਸੂਤਰਾਂ ਤੋਂ ਪਤਾ ਲੱਗਿਆ ਤੇ ਕੱਲ ਦੇਰ ਰਾਤ ਸੋਮਵਾਰ ਨੂੰ ਜਿਹੜੇ ਕੀ ਹੈ ਇਨਕਮ ਟੈਕਸ ਅਧਿਕਾਰੀ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਹੋਏ ਸੀਗੇ ਇਸ ਰੇਡ ਨੂੰ ਇੰਜਾਮ ਦੇਣ ਵਾਸਤੇ ਇਸ ਸਮੇਂ ਜਿਹੜੀ ਰੇਡ ਹੈ ਉਹ ਲੁਧਿਆਣਾ ਦੇ ਤਕਰੀਬਨ ਜਿਹੜਾ ਸੂਤਰਾਂ ਤੋਂ ਪਤਾ ਲ ਅ 12 ਜਗਾਵਾਂ ਹੁੰਦੀ ਜਿਹੜੀ ਕੀ ਹੈ ਇਹ ਰੇਡ ਇਨਕਮ ਟੈਕਸ ਦੀ ਹੋਣ ਜਾ ਰਹੀ ਹੈ ਜਾਂ ਹੋਈ ਜਿੱਥੇ ਇਸ ਸਮੇਂ ਚੱਲਦੀ ਪਈ ਹੈ ਤੇ ਇਸ ਸਮੇਂ ਬਿਲਕੁਲ ਲੁਧਿਆਣਾ ਦੇ ਮਾਤਾ ਰਾਨੀ ਚੌਂਕ ਦੇ ਵਿੱਚ ਖੜੇ ਆ ਜਿੱਥੇ ਅ ਐਨ ਕੇ ਵਾਈਸ ਜਿਹੜੀ ਕਿ ਐਨ ਕੇ ਗੈਲਰੀ ਇੱਕੋ ਸ਼ੋਰੂਮ ਜਿਹੜਾ ਕਿ ਕਿਹਾ ਜਾਂਦਾ ਇੱਕੋ ਜਿਹੜੇ ਇਸ ਦੇ ਕਾਰੋਬਾਰੀ ਨੇ ਉਹਨਾਂ ਦੇ ਇਸ ਸਮੇਂ ਇਸ ਸ਼ੋਰੂਮ ਦੇ ਉੱਤੇ ਜਿੱਥੇ ਕਿ ਇਨਕਮ ਟੈਕਸ ਦੀ ਰੇਡ ਚੱਲਦੀ ਪਈ ਹੈ ਤੇ ਇਸ ਦੇ ਨਾਲ ਨਾਲ ਲੁਧਿਆਣਾ ਦੇ ਬਾਕੀ ਜਿਹੜੇ ਹੋਰ ਵੱਡੇ ਕਾਰੋਬਾਰੀ ਨੇ ਉਹਨਾਂ ਉੱਤੇ ਵੀ ਇਸ ਸਮੇਂ ਜਿਹੜੀ ਕਿ ਇਨਕਮ ਟੈਕਸ ਦੀ ਰੇਡ ਉਹ ਚੱਲਦੀ ਪਈ ਹੈ ਤਾਂ ਬਿਲਕੁਲ ਜਿਸ ਤਰੀਕੇ ਤੁਹਾਨੂੰ ਦੱਸ ਰਿਹਾ ਸੀ ਕਿ ਇਸ ਦੇ ਨਾਲ ਜਿਹੜੇ ਅ ਬਾਕੀ ਹੋਰ ਵੱਡੇ ਕਾਰੋਬਾਰੀ ਨੇ ਉਹਨਾਂ ਉੱਤੇ ਵੀ ਜਿਹੜਾ ਕੀ ਹੈ ਜਿਹੜੀ ਇਸ ਦੀ ਰਡਾਰ ਪਹੁੰਚ ਸਕਦੇ ਉਹਨਾਂ ਉੱਤੇ ਜਿਹੜਾ ਕੀ ਹੈ ਸ਼ਕੰਜਾ ਇਸ ਸਮੇਂ ਕੱਸਿਆ ਜਾ ਸਕਦਾ ਉਸ ਹਰੇਕ ਜਿਹੜਾ ਕਾਰੋਬਾਰੀ ਹੈ ਉਸ ਦੇ ਵਿੱਚ ਹਲਚਲ ਇਸ ਸਮੇਂ ਜਿਹੜੀ ਕੀ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਜਦੋਂ ਸਵੇਰੇ ਤੜਕੇ ਤੋਂ ਜਿਸ ਤਰੀਕੇ ਨਾਲ ਰੇਡ ਦੀ ਖਬਰ ਸਾਹਮਣੇ ਆਉਣੀ ਸ਼ੁਰੂ ਹੋ ਗਈ ਸੀਗੀ ਤਾਂ ਹਰੇਕ ਦੇ ਹਲਚਲ ਜਿਹੜੀ ਕਿ ਸ਼ੁਰੂ ਹੋਈ ਹੈ ਹਰੇਕ ਨੂੰ ਆਪਣਾ ਜਿਹੜਾ ਕੀ ਹੈ ਕਹਿੰਦੇ ਆ ਜਿੱਦਾਂ ਪੰਜਾਬੀ ਵਿੱਚ ਕਹਿੰਦੇ ਨੇ ਹਰੇਕ ਨੂੰ ਆਪਣਾ ਪਾਲਾ ਹੁੰਦਾ ਤਾਂ ਬਿਲਕੁਲ ਉਸੇ ਤਰੀਕੇ ਨਾਲ ਹਰੇਕ ਨੂੰ ਆਪਣੀ ਚਿੰਤਾ ਜਿਹੜੀ ਕੀ ਆ ਸਤਾਰੀ ਆ ਤੇ ਹਰੇਕ ਆਪਣਾ ਬਚਾਅ ਵਾਸਤੇ ਜਿਹੜਾ ਕੀ ਆ ਇਸ ਸਮੇਂ ਹਲਚਲ ਪੂਰੀ ਮਾਰਕੀਟ ਦੇ ਵਿੱਚ ਚੱਲੀ ਹੋਈ ਹੈ ਤੇ ਇਸ ਸਮੇਂ ਲੁਧਿਆਣਾ ਦੇ ਵਿੱਚ ਜਿਹੜੀ ਕੀ ਹੈ ਜਿਹੜਾ ਮੁੱਖ ਪਤਾ ਲੱਗਿਆ ਜਿੱਥੋਂ ਸੂਤਰਾਂ ਤੋਂ ਪਤਾ ਲੱਗਿਆ ਕਿ ਤਿੰਨ ਜਗ੍ਹਾ ਤੇ ਜਿਹੜੀ ਕੀ ਹੈ ਰੇਡ ਇਸ ਸਮੇਂ ਚੱਲਦੀ ਪਈ ਹੈ ਇੱਕ ਮਾਡਰਟਨ ਵੇਖੇ ਇੱਕ ਮਾਤਰਾ ਨੇ ਚੌਂਕ ਵੇਖੇ ਅਰਿਸ਼ੀ ਨਗਰ ਵੀ ਏਰੀਆਸ ਕੁਝ ਏਰੀਆ ਜਿਹੜੇ ਐਸੇ ਨੇ ਜਿਨ੍ਹਾਂ ਤੋਂ ਸੂਤਰਾਂ ਤੋਂ ਪਤਾ ਲੱਗ ਰਿਹਾ ਪਰ ਹਾਲੇ ਉਸ ਦੀ ਪੁਸ਼ਟੀ ਜਿਹੜੀ ਕਿ ਆ ਨਹੀਂ ਕੀਤੀ ਗਈ ਤਾਂ ਬਿਲਕੁਲ ਜਿਸ ਤਰੀਕੇ ਨਾਲ ਜਦੋਂ ਵੀ ਪੁਸ਼ਟੀ ਹੁੰਦੀ ਆ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ ਤਾਂ ਤਦ ਤੱਕ ਜੁੜੇ ਰਹੋ ਸਿਟੀ ਹੈਡਲਾਈਨ ਦੇ ਨਾਲ